ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪੰਜਾਬੀ ਸਾਹਿਤ ਮਾਲਾ ਦਸਵੀਂ ਜਮਾਤ ਦੀ ਕਿਤਾਬ ਵਿੱਚੋਂ ਪਾਠ ਤਿੰਨ ਪ੍ਰਾਰਥਨਾ ਕਰਨ ਲੱਗੇ ਹਾਂ, ਜਿਹਨੂੰ ਲਿਖਿਆ ਹੈ ਡਾਕਟਰ ਬਲਬੀਰ ਸਿੰਘ ਨੇ, ਜਿਨ੍ਹਾਂ ਨੂੰ ਆਧੁਨਿਕ ਪੰਜਾਬੀ ਵਾਰਤਕ ਦਾ ਮੋਢੀ ਕਿਹਾ ਜਾਂਦਾ ਹੈ। ਆਧੁਨਿਕ ਪੰਜਾਬੀ ਕਵਿਤਾ ਦਾ ਪਿਤਾਮਾ ਭਾਈ ਵੀਰ ਸਿੰਘ ਜੀ ਨੂੰ ਕਿਹਾ ਜਾਂਦਾ ਹੈ ਤੇ ਆਧੁਨਿਕ ਪੰਜਾਬੀ ਵਾਰਤਕ ਦਾ ਮੋਢੀ ਹੈ ਡਾਕਟਰ ਬਲਬੀਰ ਸਿੰਘ। ਤੁਹਾਨੂੰ ਸ਼ਾਇਦ ਨਹੀਂ ਪਤਾ ਹੋਵੇਗਾ ਕਿ ਡਾਕਟਰ ਬਲਬੀਰ ਸਿੰਘ ਜੋ ਨੇ ਭਾਈ ਵੀਰ ਸਿੰਘ ਜੀ ਦੇ ਵੀਰ ਜੀ ਸਨ। ਭਾਈ ਵੀਰ ਸਿੰਘ ਜੀ, ਜਿਨ੍ਹਾਂ ਨੇ ਪੰਜਾਬੀ ਦੇ ਵਿੱਚ ਉੱਤਮ ਕਵਿਤਾਵਾਂ ਦਿੱਤੀਆਂ ਨੇ, ਜਿਨ੍ਹਾਂ ਦੀਆਂ ਕਵਿਤਾਵਾਂ ਅਸੀਂ ਜਮਾਤ ਨੌਵੀਂ ਦੇ ਵਿੱਚ ਪੜ੍ਹੀਆਂ ਨੇ, ਤੇ ਅੱਜ ਅਸੀਂ ਡਾਕਟਰ ਬਲਬੀਰ ਸਿੰਘ ਦਾ ਲਿਖਿਆ ਹੋਇਆ ਲੇਖ ਪ੍ਰਾਰਥਨਾ ਪੜ੍ਹਨ ਲੱਗੇ ਹਾਂ। ਡਾਕਟਰ ਬਲਬੀਰ ਸਿੰਘ ਦਾ ਜਨਮ ਅਠਾਰਾਂ ਸੌ ਛਿਆਨਵੇਂ ਵਿੱਚ ਅੰਮ੍ਰਿਤਸਰ ਦੇ ਅੰਦਰ ਹੋਇਆ ਸੀ। ਆਪ ਜੀ ਨੂੰ ਬਚਪਨ ਤੋਂ ਹੀ ਸਾਹਿਤ ਤੇ ਗਿਆਨ ਪ੍ਰਾਪਤੀ ਦੀ ਬਹੁਤ ਲਗਨ ਸੀ। ਆਪ ਦੇਹਰਾਦੂਨ ਸਕੂਲ ਦੇ ਪ੍ਰਿੰਸੀਪਲ ਵੀ ਰਹੇ ਤੇ ਆਪ ਨੂੰ ਸ਼੍ਰੋਮਣੀ ਪੰਜਾਬੀ ਸਾਹਿਤਕਾਰ ਦਾ ਜੋ ਸਨਮਾਨ ਹੈ ਉਹ ਵੀ ਮਿਲਿਆ ਭਾਸ਼ਾ ਵਿਭਾਗ ਪੰਜਾਬੀ ਵੱਲੋਂ। ਤਾਂ ਇਹਨਾਂ ਦਾ ਲਿਖਿਆ ਹੋਇਆ ਪਾਠ ਪ੍ਰਾਰਥਨਾ, ਪ੍ਰਾਰਥਨਾ ਸ਼ਬਦ ਦਾ ਅਰਥ ਹੈ ਅਰਦਾਸ। ਸਿੱਖ ਧਰਮ ਦੇ ਅੰਦਰ ਜਾਂ ਕਿਸੇ ਵੀ ਧਰਮ ਦੇ ਅੰਦਰ ਅਰਦਾਸ ਦੀ ਬਹੁਤ ਮਹੱਤਤਾ ਹੈ, ਪਰ ਇਸ ਪਾਠ ਦੇ ਅੰਦਰ ਸਿੱਖ ਧਰਮ ਦੇ ਵਿੱਚ ਅਰਦਾਸ ਦੀ ਮਹੱਤਤਾ ਦੇ ਬਾਰੇ ਵਿੱਚ ਦੱਸਿਆ ਗਿਆ ਹੈ। ਅਰਦਾਸ ਕਦੋਂ ਤੇ ਕਿਉਂ ਕਰੀ ਜਾਂਦੀ ਹੈ? ਹਰ ਬੰਦੇ ਦੇ ਜੀਵਨ ਦੇ ਅੰਦਰ ਅਰਦਾਸ ਦੀ ਬਹੁਤ ਮਹੱਤਤਾ ਹੈ। ਜਿਹੜਾ ਸੁਕਰਾਤ ਸੀਗਾ, ਯੂਨਾਨ ਦਾ ਫਿਲਾਸਫਰ ਹੋਇਆ ਹੈ ਸੁਕਰਾਤ, ਜੋ ਕਿ ਅਰਦਾਸ ਦਾ ਕਾਇਲ ਸੀਗਾ, ਉਹਨੂੰ ਸਭ ਤੋਂ ਸਿਆਣਾ ਵਿਅਕਤੀ ਗਿਣਿਆ ਜਾਂਦਾ ਹੈ। ਮੌਤ ਤੋਂ ਬੇਪਰਵਾਹ ਸੀਗਾ। ਜ਼ਹਿਰ ਦਾ ਪਿਆਲਾ ਉਸਨੇ ਸ਼ਰਬਤ ਵਾਂਗਰ ਪੀ ਲਿਆ ਸੀ ਅਤੇ ਉਹ ਅਜਿਹਾ ਆਦਮੀ ਸੀ ਜਿਸਨੇ ਆਪਣੇ ਸਾਰੇ ਉੱਥੋਂ ਦੇ ਦੇਵਤਿਆਂ ਨੂੰ ਅਤੇ ਹੋਰ ਦੇਵਤਿਆਂ ਨੂੰ ਕਿਹਾ ਸੀ ਕਿ ਮੇਰੀ ਅਰਜ਼ ਕਬੂਲ ਕਰੋ ਕਿ ਮੇਰੀ ਰੂਹ ਜੋ ਹੈ ਅੰਦਰ ਤੋਂ ਸੁੰਦਰ ਬਣ ਜਾਵੇ ਅਤੇ ਮੇਰੀਆਂ ਸਾਰੀਆਂ ਬਾਹਰਲੀਆਂ ਵਸਤੂਆਂ ਇਸ ਜੀਵ ਆਤਮਾ ਦੇ ਨਾਲ ਇੱਕ ਸੁਰ ਹੋ ਜਾਣ। ਅਰਦਾਸ ਕਦੋਂ ਅਤੇ ਕਿਉਂ ਕਰੀ ਜਾਂਦੀ ਹੈ? ਅਰਦਾਸ ਹਰ ਦੁੱਖ ਅਤੇ ਸੁੱਖ ਦੇ ਸਮੇਂ ਕਰੀ ਜਾਂਦੀ ਹੈ। ਅਰਦਾਸ ਜੋ ਹੈਗੀ ਹੈ ਬੱਚੇ ਦੇ ਜਨਮ ਤੋਂ ਲੈ ਕੇ ਬੱਚੇ ਦੇ ਮਰਨ ਤੱਕ ਹਰ ਸਮੇਂ ਕਰੀ ਜਾਂਦੀ ਹੈ ਸਿੱਖ ਧਰਮ ਦੇ ਅੰਦਰ। ਉਸ ਤੋਂ ਬਾਅਦ ਆ ਗਿਆ ਔਸਕਰ ਵਾਈਲਡ ਨੇ ਅਰਦਾਸ ਬਾਰੇ ਕੀ ਕਿਹਾ ਹੈ। ਲੋਕ ਕਹਿੰਦੇ ਨੇ ਜੀ ਅਰਦਾਸ ਦਾ ਉੱਤਰ ਮਿਲਣਾ ਚਾਹੀਦਾ। ਔਸਕਰ ਵਾਈਲਡ ਨੇ ਕਿਹਾ ਕਿ ਜੇਕਰ ਅਰਦਾਸ ਦਾ ਉੱਤਰ ਮਿਲ ਗਿਆ ਤਾਂ ਉਹ ਅਰਦਾਸ ਨਾ ਰਹਿ ਕੇ ਖਤੋ ਕਿਤਾਬਤ ਦਾ ਸਿਲਸਿਲਾ ਬਣ ਜਾਏਗੀ। ਖਤੋ ਕਿਤਾਬਤ ਮਤਲਬ ਜਦੋਂ ਲਿਖਤ ਪੜਤ ਚਿੱਠੀਆਂ ਦਾ ਆਦਾਨ ਪ੍ਰਦਾਨ ਹੀ ਰਹਿ ਜਾਏਗੀ। ਜੇ ਅਰਦਾਸ ਉਹ ਹੁੰਦੀ ਹੈ ਜਿਹੜੀ ਇਸ ਤਰ੍ਹਾਂ ਕਰੀ ਜਾਵੇ ਕਿ ਜਿਸ ਦੇ ਉੱਤਰ ਦੀ ਮੰਗ ਨਾ ਕਰੀ ਜਾਵੇ, ਕਿਉਂਕਿ ਅਰਦਾਸ ਜਦੋਂ ਅਸੀਂ ਕਿਸੇ ਵੀ ਢੰਗ ਨਾਲ ਰੱਬ ਅੱਗੇ ਕਿਸੇ ਵੀ ਵੇਲੇ ਕਰ ਸਕਦੇ ਹਾਂ ਤਾਂ ਰੱਬ ਸਾਡੀ, ਜੇ ਅਸੀਂ ਸੱਚੇ ਦਿਲ ਤੋਂ ਅਰਦਾਸ ਕਰਾਂਗੇ ਤਾਂ ਜ਼ਰੂਰ ਸੁਣਦਾ ਹੈ। ਇਸ ਕਰਕੇ ਉਹਦਾ ਉੱਤਰ ਮੰਗਣਾ ਤਾਂ ਰੱਬ ਤੋਂ ਤੁਸੀਂ ਸਮਝ ਲਓ ਉਹ ਰੱਬ ਦਾ ਇਮਤਿਹਾਨ ਤੁਸੀਂ ਲੈਣ ਲੱਗ ਪਏ ਹੋ, ਤਾਂ ਫਿਰ ਤੁਹਾਡੀ ਜੋ ਹੈ ਅਰਦਾਸ ਉਹ ਕਬੂਲ ਨਹੀਂ ਹੁੰਦੀ। ਸਿੱਖ ਧਰਮ ਦੇ ਅੰਦਰ ਅਰਦਾਸ ਦੀ ਕੀ ਮਹੱਤਤਾ ਹੈ? ਸਿੱਖ ਧਰਮ ਵਿੱਚ ਅਰਦਾਸ ਦੀ ਬਹੁਤ ਵਿਸ਼ੇਸ਼ ਮਹੱਤਤਾ ਹੈ। ਸਾਰੇ ਰਸਮਾਂ ਰਿਵਾਜਾਂ ਵੇਲੇ ਅਰਦਾਸ ਕਰੀ ਜਾਂਦੀ ਹੈ। ਅਰਦਾਸ ਦੀ ਲੋੜ ਹਰ ਸੰਸਾਰਿਕ ਮੌਕੇ ਤੇ ਅਜਿਹਾ ਕੋਈ ਮੌਕਾ ਨਹੀਂ ਹੁੰਦਾ ਜਿਸ ਦੇ ਵਿੱਚ ਸਿੱਖ ਅਰਦਾਸ ਨਹੀਂ ਕਰਦਾ। ਅਰਦਾਸ ਜੋ ਹੈ ਬੰਦੇ ਦੇ ਮੈਂ ਤੋਂ ਲੈ ਕੇ ਸਰਬੱਤ ਦੇ ਭਲੇ ਤੱਕ ਹੁੰਦੀ ਹੈ, ਸਰਬੱਤ ਦੇ ਭਲੇ ਲਈ ਹੁੰਦੀ ਹੈ। ਸ- ਸਰਬੱਤ ਦਾ ਭਲਾ ਹੋਣਾ, ਸਾਰਿਆਂ ਦੇ ਭਲੇ, ਸਾਰਿਆਂ ਦਾ ਭਲਾ ਸੋਚਿਆ ਜਾਣਾ। ਅਰਦਾਸ ਚੜ੍ਹਦੀ ਕਲਾ ਦਾ ਸਿੱਖਾਂ ਲਈ ਸਾਧਨ ਹੈ। ਇਸ ਨੂੰ ਕਰਨ ਦੇ ਨਾਲ ਪਰਮੇਸ਼ਵਰ ਤੇ ਭਰੋਸਾ ਰੱਖ ਕੇ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ। ਇਸੇ ਕਰਕੇ ਲੇਖਕ ਸਾਨੂੰ ਆਪਣਾ ਮਨ ਜੋ ਹੈ ਪਰਮਾਤਮਾ ਵੱਲ ਲਗਾਉਣ ਤੇ ਹਮੇਸ਼ਾ ਅਰਦਾਸ ਕਰਨ ਲਈ ਕਹਿੰਦਾ ਹੈ। ਤੇ ਇਸ ਪਾਠ ਦੇ ਅੰਦਰ ਦੱਸਿਆ ਗਿਆ ਹੈ ਕਿ ਇੱਕ ਧਾੜਵੀ ਕੈਦੀ ਹੋ- ਹੁੰਦਾ ਸੀਗਾ, ਵੀ ਉਹ ਵੀ ਅਰਦਾਸ ਕਰਨ ਦੇ ਨਾਲ ਤੇ ਪਰਮਾਤਮਾ ਨੂੰ ਸਮਝਣ ਦੇ ਨਾਲ ਉਹਦੇ ਵਿਹਾਰ ਦੇ ਵਿੱਚ, ਜੀਵਨ ਦੇ ਵਿੱਚ ਤਬਦੀਲੀ ਆ ਗਈ ਸੀ। ਉਹ ਇੱਕ ਰਾਠ ਸੀਗਾ, ਇੱਕ ਤਕੜਾ ਸਰਦਾਰ ਬਣਾ ਦਿੱਤਾ ਗਿਆ ਸੀਗਾ, ਕਿਉਂਕਿ ਉਹ ਲੁੱਟ ਕੇ ਲੈ ਕੇ ਆਉਂਦਾ ਸੀ, ਇੱਕ ਵਾਰ 'ਚ ਹਜ਼ਾਰਾਂ ਹਜ਼ਾਰਾਂ ਗਾਲਾਂ ਕੱਢਿਆ ਕਰਦਾ ਸੀ, ਕਿਸੇ ਬੰਦੇ ਦੀ ਕੋਈ ਪਰਵਾਹ ਨਹੀਂ ਕਰਦਾ ਸੀਗਾ। ਇੱਕ ਵਾਰੀ ਉਹਨੂੰ ਮਹਾਰਾਜਾ ਰਣਜੀਤ ਸਿੰਘ ਜੋ ਸੀਗੇ, ਉਹ ਰੋਹਤਾਸ ਦੇ ਕਿਲ੍ਹੇ ਵਿੱਚ ਉਸਨੂੰ ਬੰਦੀ ਬਣਾ ਕੇ ਉਹਨਾਂ ਨੇ ਰੱਖ ਲਿਆ। ਤੇ ਜਦੋਂ ਉਹ ਬੰਦੀ ਬਣਾਇਆ ਹੋਇਆ ਜੇਲ੍ਹ ਦੇ ਵਿੱਚ ਰੱਖਿਆ ਹੋਇਆ ਸੀਗਾ, ਤਾਂ ਉਹ ਇਕੱਲਾ ਰਹਿੰਦਾ ਸੀਗਾ। ਇੱਕ ਰਾਤ ਜਦੋਂ ਉਹ ਆਪਣੀ ਜੇਲ੍ਹ ਦੇ ਅੰਦਰ ਦੇ ਕਮਰੇ ਦੇ ਜਾਲੇ ਸਾਫ਼ ਕਰ ਰਿਹਾ ਸੀ, ਤਾਂ ਉਹਨੂੰ ਇੱਕ ਪੋਥੀ ਮਿਲਦੀ ਹੈ। ਇਸ ਪਾਠ ਦੇ ਅੰਦਰ ਖਾਲਸਾ ਟਰੈਕਟ ਦਾ ਵੀ ਜ਼ਿਕਰ ਕੀਤਾ ਗਿਆ ਹੈ, ਜੋ ਕਿ ਇੱਕ ਛੋਟੀ ਕਿਤਾਬ ਹੁੰਦੀ ਹੈ ਕੁਝ ਪੰਨਿਆਂ ਦੀ, ਜੋ ਕਿ ਗੁਰਦੁਆਰੇ ਦੇ ਵਿੱਚ ਰਸਾਲੇ ਜਾਂ ਮੈਗਜ਼ੀਨ ਦੇ ਰੂਪ ਵਿੱਚ ਦੇਖਣ ਨੂੰ ਮਿਲਦੀ ਹੈ, ਉਹਨੂੰ ਟਰੈਕਟ ਕਿਹਾ ਜਾਂਦਾ ਹੈ। ਠੀਕ ਹੈ, ਉਹੇ ਜਿਹੀ ਇੱਕ ਪੋਥੀ ਉਸ ਕੈਦੀ ਨੂੰ ਮਿਲ ਗਈ ਜੋ ਕਿ ਧਾੜਵੀ ਸੀਗਾ। ਉਸਨੇ ਜਦੋਂ ਪੋਥੀ ਖੋਲ੍ਹ ਕੇ ਦੇਖੀ ਤਾਂ ਉਹਦੇ ਵਿੱਚ ਪਰਮਾਤਮਾ ਨਾਲ ਸੰਬੰਧਿਤ ਬਹੁਤ ਸਾਰੀਆਂ ਗੱਲਾਂ ਸਨ। ਤਾਂ ਉਹਨੂੰ ਲੱਗਿਆ ਕਿ ਪਰਮਾਤਮਾ ਤਾਂ, ਉਹ ਪਹਿਲਾਂ ਪਰਮਾਤਮਾ ਨੂੰ ਭੂਤ ਸਮਝਿਆ ਕਰਦਾ ਸੀਗਾ, ਉਹਨੂੰ ਫਿਰ ਪਤਾ ਚੱਲਿਆ ਕਿ ਪਰਮਾਤਮਾ ਤਾਂ ਬਹੁਤ ਵੱਡੀ ਚੀਜ਼ ਹੈਗੀ ਹੈ ਜੋ ਮੇਰੀਆਂ ਹਾਂ ਸਾਰੀਆਂ ਗਲਤੀਆਂ ਨੂੰ, ਭੁੱਲਾਂ ਚੁੱਕਾਂ ਨੂੰ ਮਾਫ ਕਰ ਸਕਦਾ ਹੈ। ਤਾਂ ਉਹਨੇ ਰੱਬ ਅੱਗੇ ਅਰਦਾਸ ਕੀਤੀ, ਤਾਂ ਫਿਰ ਉਸਨੂੰ ਹੌਲੀ ਹੌਲੀ ਪੋਥੀ ਦੇ ਵਿੱਚ ਲਿਖੀਆਂ ਹੋਈਆਂ ਗੁਰਬਾਣੀ ਦੀਆਂ ਲਾਈਨਾਂ ਸਮਝ ਆਉਣ ਲੱਗੀਆਂ। ਫਿਰ ਉਸਨੇ ਉੱਥੇ ਇੱਕ ਗ੍ਰੰਥੀ ਨੂੰ ਬੁਲਾ ਕੇ ਉਸ ਤੋਂ ਜਿਹੜੇ ਹੈਗੇ ਆ ਇਸ ਪੋਥੀ ਦੇ ਅੰਦਰ ਜੋ ਗੁਰਬਾਣੀ ਦੀਆਂ ਲਾਈਨਾਂ ਸੀ ਉਹਦੇ ਅਰਥ ਕਰਵਾਏ ਤੇ ਸੁਣੇ, ਤਾਂ ਉਹਦੇ ਜੀਵਨ ਦੇ ਵਿੱਚ ਬਹੁਤ ਬਦਲਾਵ ਆ ਗਿਆ, ਉਹ ਸ਼ਾਂਤ ਰਹਿਣ ਲੱਗ ਪਿਆ। ਤਾਂ ਇਹ ਸਾਰਾ ਕੁਝ ਬਦਲਾਵ ਜੋ ਸੀਗਾ ਉਹ ਦੇਖਿਆ ਉਹਦੇ ਮਹਾਰਾਜਾ ਰਣਜੀਤ ਸਿੰਘ ਦੇ ਵਜ਼ੀਰ ਨੇ, ਜਿਹਦਾ ਨਾਮ ਧਿਆਨ ਚੰਦ ਦੱਸਿਆ ਗਿਆ ਹੈ। ਤਾਂ ਇੱਕ ਰਾਤ ਮਹਾਰਾਜਾ ਰਣਜੀਤ ਸਿੰਘ ਜੀ ਬਿਮਾਰ ਹੋ ਜਾਂਦੇ ਨੇ, ਤਾਂ ਉਹ ਰੱਬ ਅੱਗੇ ਅਰਦਾਸ ਕਰਦੇ ਹੈ ਕਿ ਮੇਰੀ ਜੇ ਮੈਂ ਠੀਕ ਹੋ ਜਾਵਾਂ ਤਾਂ ਮੈਂ ਸਵੇਰੇ ਉੱਠ ਕੇ ਕੁਛ ਚੰਗਾ ਕੰਮ ਕਰੂੰਗਾ, ਮੈਨੂੰ ਠੀਕ ਕਰ ਦੇ ਭਗਵਾਨ। ਤਾਂ ਜਦੋਂ ਸਵੇਰੇ ਉੱਠ ਕੇ ਠੀਕ ਮਿਲਦੇ ਆ, ਉਹਨਾਂ ਦੀ ਹਾਲਾਤ ਠੀਕ ਹੁੰਦੀ ਹੈ, ਬਿਮਾਰੀ ਨਹੀਂ ਹੁੰਦੀ, ਤਾਂ ਉਹ ਆਪਣੇ ਵਜ਼ੀਰ ਨੂੰ ਬੁਲਾਉਂਦੇ ਆ ਅਤੇ ਉਹਨੂੰ ਵਜ਼ੀਰ ਦੱਸਦਾ ਹੈ ਕਿ ਇਸ ਤਰ੍ਹਾਂ ਜੋ ਅਸੀਂ ਕੈਦੀ ਫੜਿਆ ਸੀ ਧਾੜਵੀ ਸਰਦਾਰ, ਉਹਦੇ ਵਿੱਚ ਬਹੁਤ ਪਰਿਵਰਤਨ ਆ ਗਿਆ, ਹੁਣ ਉਹ ਪਹਿਲਾਂ ਵਰਗਾ ਨਹੀਂ ਰਿਹਾ। ਤਾਂ ਮਹਾਰਾਜਾ ਰਣਜੀਤ ਸਿੰਘ ਉਹਨੂੰ ਛੱਡਣ ਦਾ ਹੁਕਮ ਸੁਣਾ ਦਿੰਦੇ ਆ, ਉਹਨੂੰ ਕੋਲ ਬੁਲਾਉਂਦੇ ਆ ਅਤੇ ਉਹਨੂੰ ਕਹਿੰਦੇ ਆ ਵੀ ਤੈਨੂੰ ਦੁਬਾਰਾ ਸਰਦਾਰ ਬਣਾ ਦਈਏ। ਕਹਿੰਦਾ ਨਹੀਂ ਨਹੀਂ, ਮੈਂ ਹੁਣ ਤਾਂ ਚੰਗਾ ਇਨਸਾਨ ਬਣਿਆ ਹੈਗਾ, ਸਾਰਾ ਕੁਛ ਪਰਮਾਤਮਾ ਦਾ ਉਸ ਪੋਥੀ ਦੇ ਮਿਲਣ ਦੇ ਨਾਲ ਹੋਇਆ, ਜੋ ਕਿਤਾਬ ਮੈਂ ਪੜ੍ਹੀ ਅਤੇ ਮੈਨੂੰ ਪਰਮਾਤਮਾ ਦੇ ਬਾਰੇ 'ਚ ਗਿਆਨ ਹਾਸਲ ਹੋਇਆ ਅਤੇ ਮੇਰਾ ਮਨ ਜੋ ਹੈ ਵਾਹਿਗੁਰੂ ਦੇ ਪਿਆਰ ਵਿੱਚ ਲੀਨ ਹੋ ਗਿਆ ਅਤੇ ਮੇਰੇ ਜੀਵਨ 'ਚ ਇੰਨਾ ਸਾਰਾ ਬਦਲਾਵ ਆ ਗਿਆ। ਤਾਂ ਹੁਣ ਲੇਖਕ ਅਨੁਸਾਰ ਮਨੁੱਖ ਨੂੰ ਸਮਾਜ ਵਿੱਚ ਕਿਵੇਂ ਵਿਚਰਨਾ ਚਾਹੀਦਾ ਹੈ? ਮਨੁੱਖ ਨੂੰ ਸਮਾਜ ਦੇ ਵਿੱਚ ਚੰਗਾ ਸਲੂਕ, ਚੰਗਾ ਵਿਹਾਰ ਕਰਨਾ ਚਾਹੀਦਾ, ਦੂਜਿਆਂ ਨਾਲ ਹਲੀਮੀ ਨਾਲ, ਚੰਗੇ ਤਰੀਕੇ ਨਾਲ ਬੋਲਣਾ ਚਾਹੀਦਾ। ਮਨੁੱਖ ਦਾ ਜੀਵਨ ਜੋ ਹੈ ਥੋੜ੍ਹ ਚਿਰਾ ਹੈ, ਇਸ ਲਈ ਚੰਗੇ ਕੰਮਾਂ ਵਿੱਚ ਲਾਉਣ ਦੀ ਲੋੜ ਹੈ। ਰੱਬ ਦੀ ਦਰਗਾਹ ਵਿੱਚ ਸਾਡੇ ਚੰਗੇ ਕੰਮ ਦੇਖੇ ਜਾਣੇ ਹੈ, ਮਾੜੇ ਕੰਮਾਂ ਦਾ ਲੇਖਾ ਜੋ ਹੈ ਉਹ ਇੱਥੇ ਵੀ ਨਹੀਂ ਹੁੰਦਾ, ਉੱਪਰ ਜਾ ਕੇ ਤਾਂ ਬਹੁਤ ਚੰਗੇ ਤਰੀਕੇ ਨਾਲ ਹੁੰਦਾ ਹੈ। ਇਸ ਲਈ ਮੰਦੇ ਕੰਮਾਂ ਤੋਂ ਸਾਨੂੰ ਕਿਨਾਰਾ ਕਰ ਲੈਣਾ ਚਾਹੀਦਾ ਹੈ। ਪ੍ਰਭੂ ਪਿਤਾ ਤੋਂ ਆਪਣੇ ਪਾਪ ਬਖਸ਼ਾ ਕੇ ਚੰਗੇ ਕੰਮ ਅਥਵਾ ਭਜਨ ਬੰਦਗੀ ਦੀ ਖੇਪ ਤਿਆਰ ਕਰ ਲੈਣੀ ਚਾਹੀਦੀ ਹੈ। ਤਾਂ ਇਸ ਤਰ੍ਹਾਂ ਇਸ ਪਾਠ ਦੇ ਅੰਦਰ, ਪ੍ਰਾਰਥਨਾ ਪਾਠ ਦੇ ਅੰਦਰ ਜੋ ਹੈ, ਜੋ ਮਹੱਤਵਪੂਰਨ ਪ੍ਰਸ਼ਨ ਨੇ, ਸਿੱਖ ਧਰਮ ਵਿੱਚ ਅਰਦਾਸ ਦੀ ਕੀ ਮਹੱਤਤਾ ਹੈ, ਅਰਦਾਸ ਕਦੋਂ ਅਤੇ ਕਿਉਂ ਕੀਤੀ ਜਾਂਦੀ ਹੈ, ਪ੍ਰਾਰਥਨਾ ਕਰਨ ਨਾਲ ਕੈਦੀ ਦੇ ਵਿਹਾਰ ਵਿੱਚ ਕਿਹੋ ਜਿਹੀ ਤਬਦੀਲੀ ਆਈ, ਔਸਕਰ ਵਾਈਲਡ ਨੇ ਅਰਦਾਸ ਦੇ ਬਾਰੇ ਆਪਣੇ ਕੀ ਵਿਚਾਰ ਦੱਸੇ ਨੇ, ਇਹ ਸਭ ਮਹੱਤਵਪੂਰਨ ਪ੍ਰਸ਼ਨ ਹੈ ਜਿਨ੍ਹਾਂ ਨੂੰ ਅਸੀਂ ਪਾਠ ਨੂੰ ਪਾਠ ਦੀ ਜੋ ਕਹਾਣੀ ਹੈ ਉਹਨੂੰ ਸੁਣਦੇ ਹੋਏ, ਇਸ ਲੇਖ ਦੀ ਜੋ ਵਾਰਤਕ ਭਾਗ ਦਾ ਜੋ ਏਰੀਆ ਸੀ ਉਹਨੂੰ ਸੁਣਦੇ ਹੋਏ ਅਸੀਂ ਕਵਰ ਕਰ ਲਿਆ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਪ੍ਰਾਰਥਨਾ ਪਾਠ ਸਮਝ ਆਇਆ ਹੋਵੇਗਾ। ਧੰਨਵਾਦ।